ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਨੇ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਹੋਣ ਬਾਰੇ ਵੀ ਲਿਖੇ ਨੇ ਇਸ ਤੋਂ ਬਾਅਦ ਲਿਖਿਆ ਹੈ ਕਿ ਅੰਗਰੇਜ਼ ਭਾਰਤ ਤੇ 200 ਸਾਲ ਰਾਜ ਕਰਨਗੇ ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਅੰਗਰੇਜ਼ਾਂ ਨੂੰ ਜਦੋਂ ਇਹ ਸੋ ਸਾਕੀ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਇਸ ਨੂੰ ਸਾੜਨ ਦੇ ਹੁਕਮ ਕਰ ਦਿੱਤੇ ਸੀ ਕਿਉਂਕਿ ਉਹਨਾਂ ਨੂੰ ਆਪਣੇ ਰਾਜ ਦੇ ਖਤਮ ਹੋਣ ਦਾ ਡਰ ਸੀ ਪਰ ਇਹ ਬਚਨ ਗੁਰੂ ਗੋਬਿੰਦ ਸਿੰਘ ਜੀ ਦੇ ਹੋਏ ਨੇ ਤਾਂ ਅੰਗਰੇਜ਼ ਰਾਜ ਖਤਮ ਹੋਣਾ ਲਾਜ਼ਮੀ ਹੀ ਸੀ ਇਸੇ ਦਰਮਿਆਨ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਖਾਲਸਾ ਰਾਜ ਦੋ ਵਾਰ ਕਾਇਮ ਹੋਵੇਗਾ ਪਹਿਲਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਦੂਜਾ ਇੱਕ ਵੱਡੀ ਜੰਗ ਤੋਂ ਬਾਅਦ ਜਿਸ ਬਾਰੇ ਆਪਾਂ ਅੱਗੇ ਗੱਲ ਕਰਾਂਗੇ ਇਸ ਤੋਂ ਬਾਅਦ ਭਾਰਤ ਵਿੱਚੋਂ ਇੱਕ ਮੁਲਕ ਬਣੇਗਾ ਜੋ ਕਿ ਪਾਕ ਨਾਮ ਦਾ ਮੁਲਕ ਹੋਵੇਗਾ ਜਿਵੇਂ ਕਿ ਸਭ ਨੂੰ ਪਤਾ ਹੈ ਕਿ 1947 ਵਿੱਚ ਪਾਕਿਸਤਾਨ ਬਣਿਆ ਸੀ ਉਸ ਬਾਰੇ ਗੁਰੂ ਸਾਹਿਬ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਇਸ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਜੰਗਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਅਤੇ ਫਿਰ ਇੱਕ ਨਵੇਂ ਦੇਸ਼ ਢਾਕਾ ਬੰਗਾਲ ਦੇ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਹੋਇਆ ਸੀ ਅੰਗੇ ਜਾ ਕੇ ਗੁਰੂ ਸਾਹਿਬ ਨੇ 1984 ਦੇ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਬਾਰੇ ਲਿਖਿਆ ਸੀ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੈਂ ਆਨ ਖੁਰ ਪਿਜੇ ਕੋੜੇ ਕਾ ਹਰਮੰਦਰ ਮੈਂ ਆਨ ਡੱਟ ਜਾਏਗਾ ਖਾਲਸਾ ਕੂਰ ਵਿਪਤ ਕੇ ਬਾਦ ਖੁਆਰ ਹੋਏ ਸਭ ਮਿਲेंगे ਸਿੰਘ ਵਿਪਤ ਮੈਂ ਆਨ ਤਬਾ ਮਾਚਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ ਰੰਡੀ ਦਾ ਰਾਜਪਾਵ ਇੰਦਰਾ ਗਾਂਧੀ ਜਿਸ ਦਾ ਫਿਰੂਜ਼ ਨਾਮ ਦੇ ਇੱਕ ਮੁਸਲਮਾਨ ਨਾਲ ਵਿਆਹ ਹੋਇਆ ਸੀ ਫਿਰੂਜ਼ ਦੀ ਮੌਤ ਹੋ ਗਈ ਸੀ ਤੇ ਇੰਦਰਾ ਗਾਂਧੀ ਵਿਧਵਾ ਸੀ ਉਸ ਦੇ ਰਾਜ ਵਿੱਚ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਫੌਜਾਂ ਸ਼੍ਰੀ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਈਆਂ ਇਹਨਾਂ ਖੂਨ ਡੁੱਲਿਆ ਕੇ ਘੋੜੇ ਦਾ ਖੁਰ ਖੂਨ ਵਿੱਚ ਭਿੱਜਦਾ ਸੀ ਇਥੇ ਸਨ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਭਾਰਤ ਦੀ ਫੌਜ ਅੱਗੇ ਡਟਿਆ ਤੇ ਸ਼ਹੀਦੀਆਂ ਪਾਈਆਂ ਇਸ ਹਮਲੇ ਤੋਂ ਬਾਅਦ ਪੂਰੇ ਪੰਜਾਬ ਵਿੱਚ ਮਾਝੇ ਮਾਲਵੇ ਦੁਆਬੇ ਵਿੱਚ ਸਿੱਖ ਬਹੁਤ ਦੁਖੀ ਹੋਏ ਇਸ ਤੋਂ ਬਾਅਦ ਇਸ ਹਮਲੇ ਦਾ ਬਦਲਾ ਭਾਈ ਬੈਂ ਸਿੰਘ ਤੇ ਭਾਈ ਸਤਵੰਦ ਸਿੰਘ ਨੇ ਇੰਦਰਾ ਗਾਂਧੀ ਨੂੰ ਗੱਡੀ ਚੜਾ ਕੇ ਲਿਆ ਸੀ ਤੇ ਫਿਰ ਇੰਦਰਾ ਦੇ ਸੋਤੇ ਮਗਰੋਂ ਸਿੱਖਾਂ ਦਾ ਸਮੂਹਿਕ ਕਤਲੇਆਮ ਵੀ ਹੋਇਆ ਸੀ ਇਸ ਤੋਂ ਅੱਗੇ ਜੇ ਗੱਲ 2024 ਦੀ ਕਰੀਏ ਤਾਂ ਗੁਰੂ ਸਹਿ ਫਰਮਾਨ ਕਰਦੇ ਨੇ ਤਵੇ ਰੂਸ-ਚੀਨ ਹਿੰਦ ਮੇ ਚੜ ਆਵੇ ਕੋਰ ਯੁੱਧ ਮੱਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ ਭਾਵ ਰੂਸ ਤੇ ਚੀਨ ਹਿੰਦ ਯਾਨੀ ਭਾਰਤ ਤੇ ਚੜ ਕੇ ਆਉਣਗੇ ਜਿਸ ਡੰਗ ਵਿੱਚ ਕੋਰ ਤਬਾਹੀ ਹੋਵੇਗੀ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚਣਗੇ ਮੌਜੂਦਾ ਹਾਲਾਤ ਦੇਖੀਏ ਤਾਂ ਜੀਓ ਪੋਲਿਟਿਕਸ ਦੀ ਸਮਝ ਰੱਖਣ ਵਾਲੇ ਜਾਣਦੇ ਨੇ ਕਿ ਰੂਸ ਚੀਨ ਸਮੇਤ ਕੁਝ ਮੁਲਕਾਂ ਦਾ ਇੱਕ ਗਰੁੱਪ ਹੈ ਜਿਸ ਨੂੰ ਬ੍ਰਿਕਸ ਕਹਿੰਦੇ ਨੇ ਜਿਸ ਵਿੱਚ ਬੀ ਤੇ ਬ੍ਰਾਜ਼ੀਲ ਆਰ ਤੇ ਰਸ਼ੀਆ ਆਈ ਤੇ ਇੰਡੀਆ ਸੀ ਤੇ ਚਾਈਨਾ ਅਤੇ ਐਸ ਤੇ ਸਾਊਥ ਅਫਰੀਕਾ ਸ਼ਾਮਲ ਹੈ ਇਹ ਗਰੁੱਪ ਅਮਰੀਕਾ ਅਤੇ ਨਾਟੋ ਮੁਲਕਾਂ ਨੂੰ ਟੱਕਰ ਦਿੰਦਾ ਹੈ ਇਨ੍ਹਾਂ ਵਿੱਚ ਭਾਰਤ ਅਮਰੀਕਾ ਨਾਲ ਵੀ ਸਬੰਧ ਰੱਖਦਾ ਹੈ ਤੇ ਬ੍ਰਿਕਸ ਨਾਲ ਵੀ ਚੱਲਦਾ ਹੈ। ਹਾਲ ਹੀ ਵਿੱਚ ਕਨੇਡਾ ਵਿੱਚ ਸਿੱਖਾਗੂ ਪਾਈ ਹਰਦੀਪ ਸਿੰਘ ਨੱਜਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਦਾ ਦੋਸ਼ ਕਿਥੇ ਤੌਰ ਤੇ ਭਾਰਤ ਸਰਕਾਰ ਤੇ ਲਾਇਆ। ਇਸ ਸਮੇਂ ਅਮਰੀਕਾ ਸਮੇਤ ਕਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਮੇਤ ਪੰਜ ਮੁਲਕ ਅਤੇ ਇਹਨਾਂ ਦਾ ਯੂਰਪ ਨਾਲ ਜੋ ਨਾਟੋ ਦਾ ਇੱਕ ਸਾਂਝਾ 그룹 ਹੈ, ਇੱਕ ਪਾਸੇ ਖੜੇ ਨੇ। ਤੇ ਦੂਜੇ ਪਾਸੇ ਖੜੇ ਨੇ ਰੂਸ ਤੇ ਚਾਈਨਾ ਯਾਨੀ ਬ੍ਰਿਕਸ ਗਰੁੱਪ ਪਰ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਰੂਸ ਨਾਲੋਂ ਤੋੜ ਵਿਛੋੜਾ ਕਰੇ ਇਸ ਕਰਕੇ ਪਿਛਲੇ ਸਮੇਂ ਵਿੱਚ ਸਿੱਖ ਕੌਮ ਨੂੰ ਅਮਰੀਕਾ ਵੱਲੋਂ ਵੱਡੀ ਹਮਾਇਤ ਮਿਲ ਰਹੀ ਹੈ ਖਾਲਸਾੰਦੇ ਰੈਫਰੈਂਡਮ ਨੂੰ ਮਾਲਤਾਂ ਮਿਲ ਰਹੀ ਹੈ ਅਤੇ ਆਈ ਹਰਦੀਪ ਸਿੰਘ ਨੱਜਰ ਦੇ ਮਾਮਲੇ ਵਿੱਚ ਵੀ ਭਾਰਤ ਤੇ ਦਬਾਅ ਬਣਾਇਆ ਜਾ ਰਿਹਾ ਲੋਕ ਕਹਿ ਰਹੇ ਨੇ ਕਿ ਸਮਾਂ ਬੜ ਰਿਹਾ ਹੈ ਕਿ ਸੋ ਸਾਖੀ ਵਿੱਚ ਲਿਖੇ ਅਨੁਸਾਰ ਭਾਰਤ ਜਦੋਂ ਰੂਸ ਨਾਲੋਂ ਰਿਸ਼ਤਾ ਤੋੜੇਗਾ ਤਾਂ ਉਹ ਭਾਰਤ ਤੇ ਚੜ ਕੇ ਆਵੇਗਾ ਅਤੇ ਇਸ ਤੋਂ ਬਾਅਦ جنگ ਲੱਗੇਗੀ ਜਿਵੇਂ ਅੱਜ ਵੀ ਸਿਆਣੇ ਲੋਕ ਆਖ ਰਹੇ ਨੇ ਕਿ ਅਸੀਂ ਤੀਜੀ ਸੰਸਾਰ جنگਵਲ ਵਧ ਰਹੇ ਹਾਂ 100 ਸਾਖੀ ਵਿੱਚ ਇਹ ਵੀ ਲਿਖਿਆ ਹੈ ਕਿ ਇੱਕ ਭਿਆਨਕ ਜੰਗ ਮਗਰੋਂ ਖਾਲਸੇ ਦਾ ਦੂਜੀ ਵਾਰ ਦੁਬਾਰਾ ਰਾਜ ਆਵੇਗਾ ਜਿਸ ਵਿੱਚ ਦਲੀਪ ਸਿੰਘ ਨਾਮ ਦਾ ਸਿੱਖ ਹੋਵੇਗਾ ਜੋ ਕਿ ਅਗਵਾਈ ਕਰੇਗਾ ਇਹ ਦਲੀਪ ਸਿੰਘ ਮਹਾਰਾਜ ਰਣਜੀਤ ਸਿੰਘ ਦਾ ਪੁੱਤਰ ਨਹੀਂ ਸਗੋਂ ਹੋਰ ਦਲੀਪ ਸਿੰਘ ਹੈ ਜੋ 100 ਸਾਖੀ ਵਿੱਚ ਲਿਖਿਆ ਹੋਇਆ ਦਿੱਲੀ ਤਖਤ 'ਤੇ ਬਹਿ ਜਾਵੇ ਗੁਰੂ ਕੀ ਫੌਜ ਅਬੇ ਸਮੈ ਅੰਮ੍ਰਿਤ ਪਾਨ ਕਰੈ ਤਾਬੇ ਚਲੇ ਜੋ ਪੰਤ ਕੀ ਜਮਕਾ ਬਾਣ ਨਾ ਖਾਵੈ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੈ ਲੰਗਰ ਸਭ ਕੋ ਖਾਵੈ ਤਬੀ ਕਲਯੁਗ ਮੈ ਸਤਯੁਗ ਹੋਸੀ ਆਣ ਲਿਖਿਆ ਹੈ ਕਿ ਖਾਲਸੇ ਦੇ ਇਸ ਰਾਜ ਵਿੱਚ ਸਾਰੇ ਅੰਮ੍ਰਿਤ ਛਕਣਗੇ ਕੋਈ ਭੁੱਖਾ ਨੰਗਾ ਨਹੀਂ ਹੋਵੇਗਾ ਸਭ ਨੂੰ ਖਾਣ ਨੂੰ ਲੰਗਰ ਮਿਲੇਗਾ ਇਸ ਤਰ੍ਹਾਂ ਦਾ ਖਾਲਸਾ ਰਾਜ ਹੋਵੇਗਾ ਕਿ ਕਲਯੁਗ ਵਿੱਚ ਵੀ ਸਤਯੁਗ ਵਰਗਾ ਮਾਹੌਲ ਬਣ ਜਾਵੇਗਾ